ਸਾਰੇ ਸੂਬੇ 'ਚ ਤੇ ਉਸੇ ਲੜੀ 'ਚ ਪਟਿਆਲੇ ਜ਼ਿਲ੍ਹੇ 'ਚ ਵੀ ਅੱਜ ਰੇਲਵੇ ਸਟੇਸ਼ਨਸ ਦਾ ਕੋਰਡਨ ਐਂਡ ਸਰਚ ਆਪਰੇਸ਼ਨ ਕੀਤਾ ਗਿਆ, ਕਿਉਂਕਿ ਸਿਕਿਉਰਿਟੀ ਇਨਪੁਟ ਕਾਫੀ ਅ, ਸਾਨੂੰ ਔਨ ਟੋਜ਼ ਰੱਖ ਰਹੇ ਹੈ। ਜਿਵੇਂ ਕਿ ਆਪਾਂ ਬੀਤੇ ਦਿਨੀ ਵੇਖਿਆ ਕਿ ਨਿਊ ਦਿੱਲੀ 'ਚ ਵੀ ਇੱਕ ਵਾਰਦਾਤ ਹੋਈ ਹੈ, ਤੇ ਉਹਦੇ ਬਾਬਤ ਸਾਰਾ ਪੰਜਾਬ ਤੇ ਪਟਿਆਲਾ ਬਿਲਕੁਲ ਹਾਈ ਅਲਰਟ ਤੇ ਨੇ। ਹਰੇਕ ਐਸਐਚਓ, ਡੀਐਸਪੀ, ਐਸਪੀ ਸਾਹਿਬਾਨ ਤੇ ਸੀਨੀਅਰ ਅਫਸਰ ਸਾਰੇ ਫੀਲਡ 'ਚ, ਜਿਹੜੀ ਕਰਾਊਡਡ ਮਾਰਕੀਟ ਪਲੇਸਿਸ ਨੇ ਜਾਂ ਕਰਾਊਡਡ ਪਲੇਸਿਸ ਨੇ, ਉਹਨਾਂ ਸਾਰਿਆਂ ਦੀ ਅਸੀਂ ਡੋਮੀਨੇਸ਼ਨ ਕਰ ਰਹੇ ਹਾਂ, ਫੁੱਟ ਪੈਟਰੋਲਿੰਗ ਕਰ ਰਹੇ ਹਾਂ, ਨਾਕਾਬੰਦੀ ਕਰ ਰਹੇ ਹਾਂ। ਆਉਣ ਵਾਲੇ ਕੁਝ ਦਿਨਾਂ ਤੱਕ ਇਹ ਮੁਹਿੰਮ ਜਿਹੜੀ ਆ, ਇਹ ਜਾਰੀ ਰਹੂਗੀ।
ਸਰ, ਬਾਰਡਰ ਏਰੀਆ ਪਟਿਆਲੇ ਦਾ ਸਰ, ਬਾਰਡਰ ਜਿਵੇਂ ਬਾਰਡਰ ਰਾਜਪੁਰੇ ਤੋਂ ਬਾਰਡਰ ਤੇ ਕੋਈ ਸਰ ਲਾਇਆ ਜੀ ਕੋਈ?
ਹਾਂਜੀ, ਬਿਲਕੁਲ ਜੀ, ਇੰਟਰ ਡਿਸਟ੍ਰਿਕਟ ਨਾਕਾਬੰਦੀ ਵੀ ਅਸੀਂ ਕੀਤੀ ਹੈ, ਬੀਤੇ ਦਿਨੀ ਇੰਟਰ ਸਟੇਟ ਨਾਕਾਬੰਦੀ ਵੀ ਕੀਤੀ ਸੀ, ਤੇ total Patiala Police is on high alert mode ਤਾਂ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਜਿਹੜਾ ਅੰਜਾਮ ਨਾ ਦਿੱਤਾ ਜਾਵੇ।
ਸਰ, ਜਿਹੜੇ ਪੀਜੀਆਂ ਦੇ ਪੀਜੀਆਂ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਵੀ ਵਾਰਨਿੰਗ ਵਗੈਰਾ ਦਿੱਤੀ?
ਬਹੁਤ ਤੁਹਾਡਾ ਵਾਜਿਬ ਸਵਾਲ ਹੈ ਜੀ। ਜਿਹੜੇ ਵੀ ਪੀਜੀਸ 'ਚ ਰਹਿ ਰਹੇ ਆ, ਉਹਨਾਂ ਦੀ ਵੀ ਸਾਰਿਆਂ ਦੀ ਟੈਨੈਂਟ ਵੈਰੀਫਿਕੇਸ਼ਨ ਕਰਾਈ ਜਾਊਗੀ। ਜਿਹੜੇ ਵੀ ਹੋਟਲਾਂ 'ਚ ਜਾਂ ਬਾਕੀ ਕਿਸੇ ਵੀ ਅ, ਅ, ਹੋਟਲ, ਸਰਾਂ, ਧਰਮਸ਼ਾਲਾ ਵਗੈਰਾ 'ਚ ਜਿਹੜਾ ਵੇਟਰ ਸਟਾਫ ਆ ਜਾਂ ਜੋ ਵੀ ਜਿਨ੍ਹਾਂ ਦੀ ਵੀ ਵੈਰੀਫਿਕੇਸ਼ਨ ਦੀ ਲੋੜ ਆ, ਉਹ ਸਾਰੀ ਵੈਰੀਫਿਕੇਸ਼ਨ।
ਰਾਤੀ ਚੈਕਿੰਗ ਲਾਈ ਹੈ?
ਹਾਂਜੀ, ਕੱਲ੍ਹ ਵੀ ਹੋਈ ਸੀ ਜੀ, ਅੱਜ ਵੀ ਹੋਈ।